ਜਿਵੇਂ ਕਿ ਅਸੀਂ ਸਭ ਜਾਣਦੇ ਹੀ ਹਾਂ ਕਿ ਪਿਛਲੇ ਸਮੇਂ 2-3 ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਲੱਡ ਆਉਣ ਕਰਕੇ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਉਸੇ ਲੜੀ ਤਹਿਤ ਸਰਦਾਰ ਨਰਿੰਦਰ ਸਿੰਘ ਜੀ ਢੀਂਡਸਾ ਜੋ ਹੈ, ਜੋ ਕਿ ਰੋਟਰੀ ਕਲੱਬ ਦੇ ਥਰੂ ਮੈਂ ਉਹਨਾਂ ਨੂੰ ਮਿਲੀ ਸੀ ਤੇ ਉਹਨਾਂ ਨੇ ਫੋਨ ਕੀਤਾ ਕਿ ਅਸੀਂ ਵੀ ਕੁਝ ਹੈਲਪ ਕਰਨਾ ਚਾਹੁੰਦੇ ਹਾਂ। ਸੋ ਮੈਨੂੰ ਲੱਗਿਆ ਕਿ ਉੱਥੇ ਇਸ ਟਾਈਮ ਸਰਦੀ ਆ ਰਹੀ ਹੈ, ਬਿਸਤਰਿਆਂ ਦੀ ਲੋੜ ਹੋਏਗੀ। ਸੋ ਮੈਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ 200 ਬਿਸਤਰੇ, 200 ਰਜਾਈਆਂ, 200 ਗੱਦੇ ਜਿਹੜੇ ਹੈ, ਉਹਦੀ ਪੇਮੈਂਟ ਉਹਨਾਂ ਨੇ ਕੀਤੀ ਹੈ। ਇਹ 400 ਜਿਹੜੇ ਹੈ ਨਗ, ਇਹ ਉਹਨਾਂ ਵੱਲੋਂ ਹੈ ਔਰ ਇਹਦੇ ਵਿੱਚ 15 ਜਿਹੜੇ ਰਜਾਈਆਂ ਔਰ ਗੱਦੇ ਹੈ, ਉਹ ਮੈਡਮ ਸੁਰਿੰਦਰ ਕੌਰ ਜੋ ਕਿ ਨਿਊਜ਼ੀਲੈਂਡ ਹੈ, ਉਹਨਾਂ ਵੱਲੋਂ ਹੈ ਔਰ 10 ਗੱਦੇ ਔਰ ਰਜਾਈਆਂ ਜਿਹੜੇ ਆ ਉਹਨਾਂ ਪਰ ਜ਼ਰੂਰਤਮੰਦ ਪਰਿਵਾਰਾਂ ਲਈ ਇੱਕ ਇੱਥੇ ਸਾਡੇ ਮੈਡਮ ਹੈ ਪਟਿਆਲੇ ਦੇ ਵਿੱਚ, ਜੋ ਕਿ ਰਾਮ ਨਾਮ ਦੇ ਭਗਤ ਹੈ, ਪ੍ਰੇਮੀ ਹੈ, ਉਹ ਆਪਣਾ ਨਾਮ ਨਹੀਂ ਲੈਣ ਦਿੰਦੇ। 10 ਜਿਹੜੇ ਗੱਦੇ ਹੈ ਔਰ ਰਜਾਈਆਂ ਉਹਨਾਂ ਵੱਲੋਂ ਹੈ। ਸੋ ਮੈਂ ਇਹਨਾਂ ਤਿੰਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਰਜੇਸ਼ ਜੀ ਜ਼ਿਆਦਾ ਜਾਣਕਾਰੀ ਦੇਣਗੇ।
ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਦੁਆਬਾ ਦੇ ਵਿੱਚ ਬਹੁਤ ਵੱਡਾ, ਮਾਝਾ ਦੁਆਬਾ, ਇਸ ਵਾਰ ਬਹੁਤ ਨੁਕਸਾਨ ਹੋਇਆ ਹੈ। ਉਸ ਦੇ ਕਾਰਨ ਜਿਹੜੇ ਪੰਜਾਬ ਦੇ ਲੋਕ ਹੈ, ਉਹ ਆਪਣੇ ਭਰਾਵਾਂ ਦੀ ਮਦਦ ਕਰਨ ਦੇ ਲਈ ਅੱਗੇ ਆਏ ਹੈ। ਜਿਹੜੇ ਸਾਡੇ ਨਾਲ ਸੰਸਥਾਵਾਂ ਜੁੜੀ ਹੋਈਆਂ, ਅਦਾਰਾ ਪੰਜਾਬ ਕੇਸਰੀ ਜਗਬਾਣੀ ਦੇ ਨਾਲ, ਉਹਨਾਂ ਵਿੱਚੋਂ ਸ਼੍ਰੀ ਨਰਿੰਦਰ ਸਿੰਘ ਢੀਂਡਸਾ ਜੀ, ਜਿਹੜੇ ਪੋਲੀਟੈਕਨੀਕਲ ਕਾਲਜ ਦੇ ਪ੍ਰੋਫੈਸਰ ਹੈ, ਉਹਨਾਂ ਦੀ ਹਾਰਟਫੁਲਨੈਸ ਸੰਸਥਾ ਹੈ ਇੱਕ। ਉਸ ਸੰਸਥਾ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਆਪਾਂ ਮਾਝੇ ਦੁਆਬੇ ਇਲਾਕੇ ਦੀ ਮਦਦ ਕਰੀਏ ਤੇ ਉਹਨਾਂ ਵੱਲੋਂ ਰਜਾਈਆਂ ਦਾ ਟਰੱਕ ਭੇਜਿਆ ਜਾ ਰਿਹਾ ਹੈ। ਜਿਹੜਾ ਪਹਿਲਾਂ ਟਰੱਕ ਆਇਆ ਸੀ, ਉਹਦੇ ਵਿੱਚ ਰਜਾਈਆਂ ਦੇ ਗੱਦੇ ਗਏ ਸੀ, ਕੁਝ ਗੱਦੇ ਬਚ ਗਏ ਸੀ ਕਿਉਂਕਿ ਸਮਾਨ ਜ਼ਿਆਦਾ ਹੋ ਗਿਆ ਸੀ, ਇਸ ਕਰਕੇ ਦੁਬਾਰਾ ਟਰੱਕ ਅੱਜ ਫੇਰ ਆਇਆ। ਦੋ ਟਰੱਕ ਕੁੱਲ ਤੋਂ ਭੇਜੇ ਜਾ ਰਹੇ ਹੈ ਤੇ ਉਹਦੇ ਵਿੱਚ ਮੈਂ ਹਾਰਟਫੁਲਨੈਸ ਸੰਸਥਾ ਦੇ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਅੰਦਰ ਇਹ ਭਾਵਨਾ ਜਾਗੀ ਵੀ ਸਾਨੂੰ ਉਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜਿਹੜੇ ਫਲੱਡ ਦੇ ਕਾਰਨ ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਗਿਆ, ਘਰਾਂ ਦੇ ਵਿੱਚ ਤਹਿਸ ਨਹਿਸ ਹੋ ਗਿਆ, ਉਹਨਾਂ ਕੋਲ ਰਹਿਣ ਨੂੰ ਕੁਛ ਨਹੀਂ ਰਿਹਾ ਤੇ ਨਾ ਹੀ ਜਿੱਦਾਂ ਹੁਣ ਸਰਦੀਆਂ ਦਾ ਮੌਸਮ ਆ ਰਿਹਾ, ਇਸੇ ਕਰਕੇ ਰਜਾਈਆਂ ਤੇ ਗੱਦੇ ਭੇਜੇ ਗਏ ਆ। ਉਹਨਾਂ ਨੇ ਮੈਡਮ Satinderpal Kaur Walia ਜੀ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਫਿਰ ਸਲਾਹ ਬਣਾਈ ਵੀ ਅਸੀਂ ਗੱਦੇ ਤੇ ਰਜਾਈਆਂ ਭੇਜੀਏ ਤਾਂ ਕਿ ਜਿਹੜੀ ਆਉਣ ਵਾਲੀ ਸਰਦੀਆਂ, ਮੌਸਮ ਸ਼ੁਰੂ ਹੋ ਗਿਆ, ਲੋਕਾਂ ਨੂੰ ਰਜਾਈਆਂ ਦੀ ਤੇ ਗੱਦੇ ਦੀ ਲੋੜ ਹੈ। ਸਾਡੀ ਜਿਹੜੀ ਪੰਜਾਬ ਕੇਸਰੀ ਟੀਮ ਹੈ ਤਰਨਤਾਰਨ ਇਲਾਕੇ ਦੀ ਜਾਂ ਅੰਮ੍ਰਿਤਸਰ ਦੀ, ਉਹ ਜਿਹੜਾ ਵੀ ਇਲਾਕਾ ਸੂਟ ਕਰੇਗਾ, ਜਿੱਥੇ ਜਿਸ ਪਿੰਡ ਦੇ ਵਿੱਚ ਵੱਧ ਨੁਕਸਾਨ ਹੋਇਆ ਵਾ, ਉੱਥੇ ਜਾ ਕੇ ਅਸੀਂ ਇਹ ਵੰਡਾਂਗੇ। ਢੀਂਡਸਾ ਸਾਹਿਬ ਤੇ ਹਾਰਟਫੁਲਨੈਸ ਸੰਸਥਾ ਦੀ ਸਮੁੱਚੀ ਟੀਮ ਤੇ ਨਾਲ ਸਾਡੀ ਪੰਜਾਬ ਕੇਸਰੀ ਟੀਮ ਉੱਥੇ ਜਾਏਗੀ ਤੇ ਆਪਣੇ ਹੱਥਾਂ ਨਾਲ ਵੰਡ ਕੇ ਆਉਣਗੇ। ਮੈਂ ਇੱਕ ਵਾਰ ਫਿਰ ਤੋਂ ਹਾਰਟਫੁਲਨੈਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਦੋਂ ਹਰ ਇਨਸਾਨ ਸਟ੍ਰੈਸ ਦੇ ਵਿੱਚ ਹੈ, ਉਹਨਾਂ ਨੂੰ ਤਣਾਅ ਮੁਕਤ ਕਰਨ ਦੇ ਲਈ ਵੀ ਸੈਮੀਨਾਰ ਲੱਗਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ ਤੇ ਉਸ ਤੋਂ ਇਲਾਵਾ ਮਨੁੱਖਤਾ ਦੀ ਸੇਵਾ ਵੀ ਕਰ ਰਹੇ ਆ। ਇਸ ਦੇ ਲਈ ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਮੈਂ ਇੱਕ ਵਾਰ ਫਿਰ ਤੋਂ ਨਰਿੰਦਰ ਢੀਂਡਸਾ ਜੀ ਦਾ, ਹਾਰਟਫੁਲਨੈਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ।